ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦੇ ਅਧੀਨ ਆਉਂਦੇ ਤਿੱਬੜੀ ਛਾਉਣੀ ਦੇ ਗੇਟ ਨੰਬਰ ਇੱਕ ਦੇ ਸਾਹਮਣੇ ਇੱਕ ਦੁਕਾਨ ਦੇ ਵਿੱਚੋਂ ਚੋਰਾਂ ਵੱਲੋਂ ਰਾਤ ਦੁਕਾਨ ਦੀ ਇੱਕ ਸਾਈਡ ਦੀ ਕੰਧ ਪਾੜ ਕੇ ਇੱਕ ਸੌ ਵੀਹ ਟੀਨ ਘਿਓ, ਤੇਲ ਤੇ ਅੱਸੀ ਬੋਰੀਆਂ ਖੰਡ ਦੀਆਂ ਚੋਰੀ ਕਰ ਲਈਆਂ ਗਈਆਂ ਹਨ। ਪੀੜਿਤ ਦੁਕਾਨਦਾਰ ਹਰੀਸ਼ ਗੁਪਤਾ ਨੇ ਦੱਸਿਆ ਕਿ ਉਸ ਨੂੰ ਕਿਸੇ ਨੇ ਸੂਚਿਤ ਕੀਤਾ ਕਿ ਉਹਨਾਂ ਦੀ ਦੁਕਾਨ ਦੀ ਕੰਧ ਜਿਹੜੀ ਆ ਉਸ ਨੂੰ ਤੋੜ ਕੇ ਲੱਗਦਾ ਹੈ ਕਿ ਚੋਰੀ ਹੋਈ ਹੈ। ਜਦੋਂ ਉਹਨਾਂ ਨੇ ਆ ਕੇ ਆਪਣੀ ਦੁਕਾਨ ਦਾ ਸ਼ਟਰ ਖੋਲ੍ਹ ਕੇ ਦੇਖਿਆ ਤਾਂ ਬਹੁਤ ਵੱਡੇ ਪੱਧਰ ਤੇ ਉਹਨਾਂ ਦੀ ਦੁਕਾਨ ਵਿੱਚੋਂ ਸਮਾਨ ਚੋਰੀ ਹੋ ਚੁੱਕਿਆ ਸੀ। ਦੁਕਾਨਦਾਰ ਹਰੀਸ਼ ਗੁਪਤਾ ਨੇ ਕਿਹਾ ਕਿ ਇੱਕ ਸੌ ਵੀਹ ਟੀਨ ਘਿਓ, ਅੱਸੀ ਬੋਰੀਆਂ ਖੰਡ ਦੀਆਂ ਚੋਰੀ ਹੋਈਆਂ ਹਨ ਔਰ ਅੰਦਾਜ਼ਨ ਉਹਨਾਂ ਦਾ ਚਾਰ ਲੱਖ ਰੁਪਏ ਦੇ ਕਰੀਬ ਦਾ ਸਮਾਨ ਚੋਰੀ ਹੋ ਗਿਆ ਹੈ। ਮੌਕੇ ਤੇ ਉਹਨਾਂ ਨੇ ਕਿਹਾ ਕਿ ਚੋਰ ਲੱਗੇ ਹੋਏ ਸੀਸੀਟੀਵੀ ਕੈਮਰੇ ਦਾ ਡੀਵੀਆਰ ਵੀ ਚੋਰੀ ਕਰਕੇ ਲੈ ਗਏ ਹਨ। ਪੀੜਿਤ ਦੁਕਾਨਦਾਰ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜ ਕੇ ਉਸ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਏ। ਆਓ ਤੁਹਾਨੂੰ ਦਿਖਾਉਂਦੇ ਹਾਂ ਤਿਬੜੀ ਗੇਟ ਨੰਬਰ ਇੱਕ ਦੇ ਸਾਹਮਣੇ ਤੋਂ ਸਾਡੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਕੀ ਗੱਲ ਹੋਈ ਹੈ ਤੁਹਾਡੀ?
ਮੈਂ ਹਰੀਸ਼ ਗੁਪਤਾ ਹਾਂ। ਮੈਂ ਤਿਬੜੀ ਛਾਉਣੀ ਗੇਟ ਨੰਬਰ ਇੱਕ ਦੇ ਕੋਲ ਮੇਰੀ ਦੁਕਾਨ ਹੈਗੀ ਹੈ ਜੀਟੀ ਰੋਡ ਤੇ। ਰਾਤ ਨੂੰ ਚੋਰੀ ਹੋ ਗਈ ਹੈ ਬਹੁਤ ਮੋਟੀ।
ਕੀ ਕੀ ਨੁਕਸਾਨ ਹੋਇਆ? ਕੀ ਤੁਹਾਨੂੰ ਫੋਨ ਆਇਆ? ਕਿਸ ਤਰ੍ਹਾਂ ਆਇਆ? ਤੁਸੀਂ ਦੱਸੋ ਨਾ ਕਿ ਕੀ ਤੁਹਾਨੂੰ ਰਾਤੀ ਫੋਨ ਆਇਆ?
ਅੱਸੀ ਤੋਲੇ ਖੰਡ ਦੇ ਲੈ ਗਏ ਤੇ ਇੱਕ ਸੌ ਵੀਹ ਤੋਂ ਵੱਧ ਪੀਪੇ ਲੈ ਗਏ ਮੇਰੇ ਕੱਢ ਕੇ।
ਤੇ ਪੁਲਿਸ ਕੀ ਕਾਰਵਾਈ ਕਰਕੇ ਗਈ ਹੈ?
ਪੁਲਿਸ ਦੇ ਸਿਰਫ ਇੱਕ ਮੁਲਾਜ਼ਮ ਆਏ ਸੀ, ਉਹ ਰਿਪੋਰਟ ਲਿਖ ਕੇ ਲੈ ਗਏ। ਐਸਐਚਓ ਸਾਹਿਬ ਨੇ ਕੋਈ ਫੋਨ ਨਹੀਂ ਚੁੱਕਿਆ। ਕਿੰਨੀ ਦੇਰ ਤੋਂ ਅਸੀਂ ਉਡੀਕ ਰਹੇ ਉਹਨਾਂ ਨੂੰ, ਫੋਨ ਕਰ ਰਹੇ ਹਾਂ, ਕੋਈ ਹ- ਹੱਲ ਨਹੀਂ ਹੁੰਦਾ ਪਿਆ ਸਾਡਾ।
ਤੁਹਾਨੂੰ ਕਿਹਦੇ ਤੇ ਸ਼ੱਕ ਹੈਗਾ ਜੀ?
ਸ਼ੱਕ ਦਾ ਤੇ ਹੁਣ ਸਾਨੂੰ ਕੋਈ ਪੂਰਾ ਪਤਾ ਨਹੀਂ ਹੈਗਾ ਜੀ, ਸ਼ੱਕ ਕਿਹਦੇ ਤੇ ਕਰੀਏ।
ਤਫਤੀਸ਼ ਜਾਰੀ ਹੈ। ਤਫਤੀਸ਼ ਦੇ ਦੌਰਾਨ ਅਸੀਂ ਸਾਰੇ ਕੈਮਰੇ ਕੂਮਰੇ ਚੈੱਕ ਕਰਨ ਰਹੇ ਹਾਂ। ਜਦੋਂ ਵੀ ਕੋਈ ਸਾਨੂੰ ਕਲੂ ਸਾਹਮਣੇ ਆਇਆ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਇਹ ਨਹੀਂ ਲੱਗਦਾ ਕਿ ਕੋਈ ਭੇਤੀ ਬੰਦਾ ਹੀ ਜਿਹੜਾ ਦੁਬਾਰਾ ਇਸੇ ਦੁਕਾਨ ਤੇ ਪਿਆ? ਉਹ ਪਹਿਲਾਂ ਵੀ ਚੋਰੀ ਹੋਈ ਸੀ ਦੋ ਹਜ਼ਾਰ ਵੀਹ ਚ ਇਹਨਾਂ ਦੀ।
ਤੇ ਤਫਤੀਸ਼ ਕੀਤੀ ਜਾ ਰਹੀ ਹੈ।